ਤੁਸੀਂ ਦੇਖ ਰਹੇ ਹੋ ਪ੍ਰਾਈਮ ਏਸ਼ੀਆ ਟੀਵੀ, ਅਲਬਰਟਾ ਦੀ ਰਾਜਧਾਨੀ ਐਡਮਿੰਟਨ ਤੋਂ। ਆਪ ਸਭ ਦਾ ਹੀ ਅੱਜ ਦੇ ਪ੍ਰਾਈਮ ਕੈਨੇਡਾ ਪ੍ਰੋਗਰਾਮ ਵਿੱਚ ਬਹੁਤ ਹੀ ਨਿੱਘਾ ਸਵਾਗਤ। ਮੈਂ Mandeep Pujara ਹਾਜ਼ਰ ਹਾਂ ਰੋਜ਼ ਦੀ ਤਰ੍ਹਾਂ ਲੈ ਕੇ ਪ੍ਰਾਈਮ ਅਲਬਰਟਾ। ਤੇ ਚਲੋ ਵਧਦੇ ਹਾਂ ਪ੍ਰਾਈਮ ਅਲਬਰਟਾ ਦੇ ਅੱਜ ਦੇ ਪ੍ਰੋਗਰਾਮ ਵੱਲ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ ਅਲਬਰਟਾ ਸਰਕਾਰ ਵੱਲੋਂ ਅਨਾਉਂਸ ਕੀਤੇ ਗਏ ਨਵੇਂ ਚਾਈਲਡ ਕੇਅਰ ਪ੍ਰੋਗਰਾਮ ਦੇ ਬਾਰੇ, ਜਿਸ ਵਿੱਚ ਮਾਪਿਆਂ ਨੂੰ ਹੁਣ ਘੱਟ ਫੀਸਾਂ ਦੀ ਅਦਾਇਗੀ ਕਰਨੀ ਪਵੇਗੀ। ਬਹੁਤ ਲੰਬੇ ਸਮੇਂ ਤੋਂ ਅਲਬਰਟਾ ਸਰਕਾਰ ਅਤੇ ਕੈਨੇਡਾ ਸਰਕਾਰ ਇਸ ਸੰਬੰਧੀ ਕੰਮ ਕਰ ਰਹੀ ਸੀ ਤੇ ਇਸ ਸੰਬੰਧੀ ਹੁਣ ਮਾਪਿਆਂ ਨੂੰ ਵੱਡੀ ਰਿਲੀਫ ਦੇਣ ਦੀ ਤਿਆਰੀ ਕੀਤੀ ਗਈ ਹੈ ਤੇ ਆਉਂਦੇ 1 ਅਪ੍ਰੈਲ ਤੋਂ ਇਹ ਪ੍ਰੋਗਰਾਮ ਲਾਗੂ ਹੋ ਜਾਏਗਾ। ਤੇ ਆਓ ਦੇਖਦੇ ਹਾਂ ਇਸ ਸਪੈਸ਼ਲ ਰਿਪੋਰਟ, ਜਿਸ ਵਿੱਚ ਡਾਟਾ ਸਾਂਝਾ ਕੀਤਾ ਗਿਆ ਹੈ ਕਿ ਕਿੰਨੇ ਪੈਸੇ ਤੁਹਾਨੂੰ ਹਰ ਸਾਲ ਬਚਣਗੇ ਤੇ ਕਿਸ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਫੋਰਡੇਬਲ ਅਤੇ ਕੁਆਲਿਟੀ ਚਾਈਲਡ ਕੇਅਰ ਤੁਹਾਡੇ ਬੱਚਿਆਂ ਨੂੰ ਪ੍ਰੋਵਾਈਡ ਕਰਵਾਏਗਾ। ਅਲਬਰਟਾ ਦੀ ਸਰਕਾਰ ਨੇ ਚਾਈਲਡ ਕੇਅਰ ਦੀ ਲਾਗਤ ਨੂੰ ਘਟਾਉਣ ਦੇ ਉਦੇਸ਼ ਨਾਲ ਇੱਕ ਨਵਾਂ ਫਲੈਟ ਮੰਥਲੀ ਫੀਸ ਢਾਂਚਾ ਲਾਗੂ ਕਰਨ ਦਾ ਐਲਾਨ ਕੀਤਾ ਹੈ। ਇਸ ਦੇ ਤਹਿਤ 1 ਅਪ੍ਰੈਲ ਤੋਂ ਅਲਬਰਟਾ 'ਚ ਰਹਿਣ ਵਾਲਿਆਂ ਨੂੰ ਆਪਣੇ ਬੱਚਿਆਂ ਲਈ ਘੱਟ ਚਾਈਲਡ ਕੇਅਰ ਫੀਸਾਂ ਦਾ ਭੁਗਤਾਨ ਕਰਨਾ ਪਵੇਗਾ। 0 ਤੋਂ ਕਿੰਡਰਗਾਰਟਨ ਉਮਰ ਦੇ ਬੱਚਿਆਂ ਵਾਲੇ ਮਾਪੇ ਜੋ ਫੁੱਲ ਟਾਈਮ ਡੇ ਕੇਅਰ ਜਾਂ ਫੈਮਿਲੀ ਡੇ ਹੋਮ ਪ੍ਰੋਗਰਾਮ ਵਿੱਚ ਬੱਚਿਆਂ ਨੂੰ ਭੇਜਦੇ ਹਨ, ਪ੍ਰਤੀ ਮਹੀਨਾ $326.25 ਜਾਂ ਦਿਨ ਦੇ $15 ਦਾ ਫੀਸ ਭਰਨਗੇ। ਜੇਕਰ ਮਾਪਿਆਂ ਨੂੰ ਪਾਰਟ ਟਾਈਮ ਡੇ ਕੇਅਰ ਦੀ ਜ਼ਰੂਰਤ ਹੈ ਤਾਂ ਉਹ $230 ਪ੍ਰਤੀ ਮਹੀਨਾ ਭਰਨਗੇ। ਜ਼ਿਕਰਯੋਗ ਹੈ ਕਿ ਇਹ $3.8 billion Canada Alberta Canada wide early learning ਅਤੇ ਚਾਈਲਡ ਕੇਅਰ ਐਗਰੀਮੈਂਟ ਦਾ ਹਿੱਸਾ ਹੈ। ਇਹਨਾਂ ਤਬਦੀਲੀਆਂ ਨਾਲ ਲਗਭਗ 85% ਲਾਇਸੈਂਸਡ ਡੇ ਕੇਅਰ ਪ੍ਰੋਵਾਈਡਰਸ ਨੂੰ 1 ਅਪ੍ਰੈਲ ਨੂੰ ਨਵਾਂ ਫੀਸ ਢਾਂਚਾ ਲਾਗੂ ਹੋਣ ਤੋਂ ਬਾਅਦ ਫੰਡਿੰਗ ਵਿੱਚ ਵਾਧਾ ਮਿਲੇਗਾ। ਹਰ ਰੋਜ਼ ਅਲਬਰਟਾ ਭਰ ਵਿੱਚ ਮਾਪੇ ਅਤੇ ਪਰਿਵਾਰ ਕੰਮ ਜਾਂ ਸਕੂਲ ਜਾਂਦੇ ਸਮੇਂ ਆਪਣੇ ਬੱਚਿਆਂ ਦੇ ਵਿਕਾਸ ਵਿੱਚ ਸਹਾਇਤਾ ਲਈ ਲਾਇਸੈਂਸਡ ਡੇ ਕੇਅਰ 'ਤੇ ਭਰੋਸਾ ਕਰਦੇ ਹਨ। ਜਿਵੇਂ ਜਿਵੇਂ ਅਲਬਰਟਾ ਦੀ ਆਬਾਦੀ ਵਧ ਰਹੀ ਹੈ, ਹਾਈ ਕੁਆਲਿਟੀ, ਅਫੋਰਡੇਬਲ ਅਤੇ ਐਕਸੈਸਿਬਲ ਚਾਈਲਡ ਕੇਅਰ ਦੀ ਲੋੜ ਵਧ ਰਹੀ ਹੈ। ਇਹ 0 ਤੋਂ ਲੈ ਕੇ ਕਿੰਡਰਗਾਰਟਨ ਉਮਰ ਦੇ ਬੱਚਿਆਂ ਲਈ ਨਿਯਮਤ ਸਕੂਲੀ ਸਮੇਂ ਦੌਰਾਨ ਚਾਈਲਡ ਕੇਅਰ ਸਬਸਿਡੀ ਪ੍ਰੋਗਰਾਮ ਨੂੰ ਬਦਲ ਦੇਵੇਗਾ। ਹਾਲਾਂਕਿ ਗ੍ਰੇਡ 1 ਤੋਂ 6 ਵਿੱਚ ਸਕੂਲੀ ਸਮੇਂ ਤੋਂ ਬਾਹਰ ਅਤੇ ਫੁੱਲ ਟਾਈਮ ਕਿੰਡਰਗਾਰਟਨ ਵਿੱਚ ਜਾਣ ਵਾਲੇ ਬੱਚਿਆਂ ਲਈ ਸਬਸਿਡੀ ਨਹੀਂ ਬਦਲ ਰਹੀ ਹੈ।
Alberta will introduce a flat monthly fee for parents using full-time and part-time licensed childcare in daycares and family day homes. Parents with children in full-time childcare will only pay $326.25 per month, which is equivalent to $15 per day. And parents with children in part-time care will pay $230 a month. With the implementation of these changes, approximately 80% of childcare fees will be reimbursed to providers.
ਸੂਬਾਈ ਸਰਕਾਰ ਦੇ ਅਨੁਸਾਰ ਇੱਕ ਫਲੈਟ ਮਾਸਿਕ ਫੀਸ ਪਰਿਵਾਰਾਂ ਲਈ ਚਾਈਲਡ ਕੇਅਰ ਦੇ ਖਰਚਿਆਂ ਨੂੰ ਘਟਾ ਦੇਵੇਗੀ। ਸਰਕਾਰੀ ਅੰਕੜੇ ਦਰਸਾਉਂਦੇ ਹਨ ਕਿ ਫੁੱਲ ਟਾਈਮ ਡੇ ਕੇਅਰ ਦੀ ਵਰਤੋਂ ਕਰਨ ਵਾਲਾ ਪਰਿਵਾਰ ਇਸ ਨਵੇਂ ਪ੍ਰੋਗਰਾਮ ਦੇ ਤਹਿਤ ਪ੍ਰਤੀ ਬੱਚਾ ਪ੍ਰਤੀ ਸਾਲ ਔਸਤਨ $11,000 ਬਚਾ ਸਕਦਾ ਹੈ। ਇਸ ਨਾਲ ਹੀ ਸਰਕਾਰ ਨੇ ਵੀਰਵਾਰ ਨੂੰ ਕਿਹਾ ਕਿ 2 ਸਾਲਾਂ ਵਿੱਚ ਗ੍ਰਾਂਟ ਪ੍ਰੋਗਰਾਮ ਵਿੱਚ $53 ਮਿਲੀਅਨ ਦਾ ਸਾਂਝਾ ਨਿਵੇਸ਼ ਚਾਈਲਡ ਕੇਅਰ ਲਈ ਨਵੇਂ ਸਪੇਸਿਸ ਦੀ ਸਿਰਜਣਾ ਨੂੰ ਉਤਸ਼ਾਹਿਤ ਕਰੇਗਾ।
ਅਲਬਰਟਾ ਦਾ ਕਹਿਣਾ ਹੈ ਕਿ ਇਹ ਗ੍ਰਾਂਟ ਨਾਨ ਪ੍ਰੋਫਿਟਸ ਅਤੇ ਪਬਲਿਕ ਚਾਈਲਡ ਕੇਅਰ ਪ੍ਰੋਵਾਈਡਰਸ ਨੂੰ ਉਹਨਾਂ ਦੀਆਂ ਮੌਜੂਦਾ ਹਾਲਤਾਂ ਨੂੰ ਬਣਾਉਣ ਵਿੱਚ, ਵਿਸਥਾਰ ਕਰਨ ਵਿੱਚ, ਅਪਗ੍ਰੇਡ ਕਰਨ ਅਤੇ ਮੁਰੰਮਤ ਕਰਨ ਲਈ ਫੰਡ ਕਰੇਗੀ।
With the implementation of these changes, approximately 80% of childcare fees will be reimbursed to providers on behalf of parents by government, primarily through the Canada-Alberta agreements. This represents an estimated tax-free savings of approximately $11,000 per enrolled child per year. The implementation of these changes will also reduce funding inconsistencies between providers in the same region that are meeting the same standards and caring for the same age children.
ਅਲਬਰਟਾ ਸਰਕਾਰ ਦਾ ਕਹਿਣਾ ਹੈ ਕਿ ਪੇਂਡੂ ਅਤੇ ਦੂਰ ਦੁਰਾਡੇ ਭਾਈਚਾਰਿਆਂ ਨੂੰ ਫੰਡਿੰਗ ਲਈ ਸਭ ਤੋਂ ਵੱਧ ਤਰਜੀਹ ਦਿੱਤੀ ਜਾਵੇਗੀ। ਬਿਲਡਿੰਗ ਬਲਾਕ ਪ੍ਰੋਗਰਾਮ ਅਧੀਨ ਗ੍ਰਾਂਟਾਂ ਨੂੰ ਵੱਡੀਆਂ ਤੇ ਛੋਟੀਆਂ ਕੈਪੀਟਲ ਗ੍ਰਾਂਟਾਂ ਵਿੱਚ ਵੰਡਿਆ ਜਾਵੇਗਾ। ਵੱਡੀਆਂ ਗ੍ਰਾਂਟਾਂ ਉਹਨਾਂ ਪ੍ਰੋਜੈਕਟ ਲਈ ਹੋਣਗੀਆਂ ਜਿਨ੍ਹਾਂ ਦੀ ਲਾਗਤ $5 ਲੱਖ ਜਾਂ ਇਸ ਤੋਂ ਵੱਧ ਹੈ। ਇਹਨਾਂ ਵਿੱਚ ਚਾਈਲਡ ਕੇਅਰ ਸਹੂਲਤਾਂ ਦਾ ਨਵਾਂ ਨਿਰਮਾਣ, ਇਮਾਰਤ ਅਪਗ੍ਰੇਡ ਅਤੇ ਇੱਕ ਮਾਡੂਲਰ ਇਮਾਰਤੀ ਢਾਂਚੇ ਦੀ ਖਰੀਦ ਅਸੈਂਬਲੀ ਸ਼ਾਮਲ ਹੋ ਸਕਦੀ ਹੈ। ਛੋਟੀਆਂ ਗ੍ਰਾਂਟਾਂ ਉਹਨਾਂ ਪ੍ਰੋਜੈਕਟਾਂ ਲਈ ਹੋਣਗੀਆਂ ਜਿਨ੍ਹਾਂ ਦੀ ਲਾਗਤ $5 ਲੱਖ ਤੋਂ ਘੱਟ ਹੈ ਅਤੇ ਇਹਨਾਂ ਵਿੱਚ ਅੰਦਰੂਨੀ ਅਤੇ ਬਾਹਰੀ ਮੁਰੰਮਤ, ਅਪਗ੍ਰੇਡ, ਨਵੀਨੀਕਰਨ ਜਾਂ ਨਵੀਂ ਜਾਂ ਮੌਜੂਦਾ ਇਮਾਰਤ ਵਿੱਚ ਢਾਂਚੇ ਵਿੱਚ ਬਦਲਾਅ ਕੀਤੇ ਬਿਨਾਂ ਸੁਧਾਰ ਸ਼ਾਮਲ ਹੋ ਸਕਦੇ ਹਨ। ਤੇ ਹੁਣ ਗੱਲਬਾਤ ਕਰਦੇ ਹਾਂ ਅਲਬਰਟਾ ਦੇ ਵਿੱਚ ਕੰਮ ਕਰਨ ਵਾਲੀਆਂ ਇੰਸ਼ੋਰੈਂਸ ਕੰਪਨੀਆਂ ਦੀ। ਜਿਸ ਤਰ੍ਹਾਂ ਕਿ ਪਿੱਛੇ ਵੀ ਅਸੀਂ ਰਿਪੋਰਟ ਕੀਤੀ ਸੀ ਕਿ ਅਲਬਰਟਾ ਦੇ ਵਿੱਚ ਲੋਕਾਂ ਨੂੰ ਬਹੁਤ ਵੱਡਾ ਪ੍ਰੀਮੀਅਮ ਅਦਾ ਕਰਨਾ ਪੈਂਦਾ ਹੈ ਤੇ ਅਲਬਰਟਾ ਦੇ ਵਿੱਚ ਆਟੋ ਇੰਸ਼ੋਰੈਂਸ ਬਹੁਤ ਮਹਿੰਗੀ ਹੈ। ਤੇ ਹੁਣ ਅਲਬਰਟਾ ਦੇ ਇੰਸ਼ੋਰੈਂਸ ਸੁਪਰਡੈਂਟ ਵੱਲੋਂ ਇੱਕ ਰਿਪੋਰਟ ਜਾਰੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਨੇ ਦੱਸਿਆ ਹੈ ਕਿ 21 ਕੰਪਨੀਆਂ ਨੂੰ ਉਹਨਾਂ ਨੇ ਲੋਕਾਂ ਨੂੰ ਵੱਧ ਪੈਸੇ ਚਾਰਜ ਕਰਨ ਦੇ ਲਈ ਚਾਰਜ ਕੀਤਾ ਹੈ, ਉਹਨਾਂ ਤੇ ਜੁਰਮਾਨਾ ਲਗਾਇਆ ਹੈ। ਇਹ ਬਹੁਤ ਹੀ ਚਿੰਤਾਜਨਕ ਵਿਸ਼ਾ ਹੈ ਕਿ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਹਨ ਜਿਸ ਵਿੱਚ ਆਟੋ ਇੰਸ਼ੋਰੈਂਸ ਕੰਪਨੀਆਂ ਲੋਕਾਂ ਨੂੰ ਵੱਧ ਚਾਰਜ ਕਰ ਰਹੀਆਂ ਹਨ ਤੇ ਉਹਨਾਂ ਦੇ ਉੱਪਰ ਜੁਰਮਾਨੇ ਲਗਾਏ ਗਏ ਹਨ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਸ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦਾ ਕੋਈ ਵੀ ਕੰਮ ਨਹੀਂ ਹੋਏਗਾ ਜਿਸ ਦੇ ਕਰਕੇ ਲੋਕਾਂ ਨੂੰ ਖਮਿਆਜਾ ਭੁਗਤਣਾ ਪੈਂਦਾ ਹੈ। ਅਲਬਰਟਾ ਸੁਪਰਡੈਂਟ ਆਫ ਇੰਸ਼ੋਰੈਂਸ ਦੀ ਇੱਕ ਨਵੀਂ ਰਿਪੋਰਟ ਸੂਬੇ ਵਿੱਚ auto insurance premium over charges ਤੇ ਰੋਸ਼ਨੀ ਪਾ ਰਹੀ ਹੈ। ਸਾਲ 2022 ਤੋਂ 2024 ਤੱਕ ਇਕੱਠੇ ਕੀਤੇ ਗਏ ਅੰਕੜਿਆਂ ਵਿੱਚ ਪਾਇਆ ਗਿਆ ਹੈ ਕਿ 20 ਤੋਂ ਵੱਧ ਆਟੋ ਇੰਸ਼ੋਰੈਂਸ ਕੰਪਨੀਆਂ ਨੂੰ ਡਰਾਈਵਰਸ ਨੂੰ ਅਪਰੂਵਡ ਰੇਟਸ ਤੋਂ ਵੱਧ ਚਾਰਜ ਕਰਨ ਲਈ $3.1 ਮਿਲੀਅਨ ਤੋਂ ਵੱਧ ਦਾ ਜੁਰਮਾਨਾ ਲਾਇਆ ਗਿਆ ਹੈ। ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਇਹ ਜੁਰਮਾਨਾ ਇਨਐਲੀਜੀਬਲ ਸਰਚਾਰਜ, ਪ੍ਰੋਗਰਾਮਿੰਗ ਵਿੱਚ ਗਲਤੀਆਂ ਅਤੇ ਡਿਸਕਾਊਂਟ ਨੂੰ ਲਾਗੂ ਕਰਨ ਵਿੱਚ ਅਸਫਲਤਾ ਲਈ ਕੀਤਾ ਗਿਆ ਸੀ। ਫੇਅਰ ਅਲਬਰਟਾ ਤੋਂ ਇੱਕ ਨਿਊਜ਼ ਰਿਲੀਜ਼ ਵਿੱਚ ਕਿਹਾ ਗਿਆ ਹੈ, ਇਹ ਫਾਈਂਡਿੰਗਜ਼ ਇਸ ਗੱਲ ਦੀ ਪੁਸ਼ਟੀ ਕਰਦੀਆਂ ਹਨ ਕਿ ਬਹੁਤ ਸਾਰੇ ਕਸਟਮਰਜ਼ ਨੂੰ ਲੰਬੇ ਸਮੇਂ ਤੋਂ ਸ਼ੱਕ ਸੀ ਕਿ ਇੰਸ਼ੋਰੈਂਸ ਕੰਪਨੀਜ਼ ਐਥੀਕਲ ਬਿਹੇਵੀਅਰ ਨਾਲੋਂ ਪ੍ਰੋਫਿਟ ਨੂੰ ਤਰਜੀਹ ਦੇ ਰਹੇ ਸਨ ਅਤੇ ਸਹੀ ਜਵਾਬਦੇਹੀ ਦੇ ਬਿਨਾਂ ਅਲਬਰਟਾ ਦੇ ਲੋਕਾਂ ਦਾ ਸ਼ੋਸ਼ਣ ਕਰ ਰਹੇ ਸਨ। ਫੇਅਰ ਅਲਬਰਟਾ ਇੱਕ ਕੰਜ਼ਿਊਮਰ ਐਡਵੋਕੇਸੀ ਗਰੁੱਪ ਹੈ ਜੋ ਆਟੋ ਇੰਸ਼ੋਰੈਂਸ ਤੇ ਕੇਂਦਰਿਤ ਕੰਮ ਕਰਦਾ ਹੈ। ਫੇਅਰ ਅਲਬਰਟਾ ਦੇ ਬੁਲਾਰੇ ਜੈਕੀ ਹੈਲਪਰਨ ਨੇ ਕਿਹਾ ਕਿ ਇੰਸ਼ੋਰੈਂਸ ਕੰਪਨੀਆਂ ਨੂੰ ਅਲਬਰਟਨਸ ਨੂੰ ਵੱਧ ਚਾਰਜ ਕਰਨ ਲਈ ਫੜਿਆ ਗਿਆ ਹੈ ਅਤੇ ਜੁਰਮਾਨਾ ਲਗਾਇਆ ਗਿਆ ਹੈ। ਇਹ ਉਹੀ ਸੈਕਟਰ ਹੈ ਜਿਸ ਨੂੰ ਹੁਣ ਨੋ ਫਾਲਟ ਵਾਲੀ ਬੀਮਾ ਪ੍ਰਣਾਲੀ ਦੇ ਤਹਿਤ ਹੋਰ ਵੀ ਜ਼ਿਆਦਾ ਕੰਟਰੋਲ ਦਿੱਤਾ ਜਾਵੇਗਾ। ਇੱਥੇ ਦੱਸਣਯੋਗ ਹੈ ਕਿ ਅਲਬਰਟਾ 1 ਜਨਵਰੀ ਸਾਲ 2027 ਤੋਂ ਮੁੱਖ ਤੌਰ ਤੇ ਨੋ ਫਾਲਟ ਵਾਲੀ ਬੀਮਾ ਪ੍ਰਣਾਲੀ ਵੱਲ ਵਧੇਗਾ, ਜਿਸ ਨੂੰ ਇਹ ਕੇਅਰ ਫਸਟ ਸਿਸਟਮ ਕਿਹਾ ਜਾ ਰਿਹਾ ਹੈ। ਜ਼ਿਆਦਾਤਰ ਮਾਮਲਿਆਂ ਵਿੱਚ ਕ੍ਰੈਸ਼ ਪੀੜਤ ਆਪਣੀ ਸੱਟ ਲਈ ਜ਼ਿੰਮੇਵਾਰ ਧਿਰ ਤੇ ਮੁਕੱਦਮਾ ਨਹੀਂ ਕਰ ਸਕਣਗੇ। ਇਸ ਦੀ ਬਜਾਏ ਇੰਸ਼ੋਰੈਂਸ ਕੰਪਨੀ ਸਰਕਾਰ ਦੁਆਰਾ ਨਿਰਧਾਰਤ ਦਰਾਂ ਤੇ ਮੁਆਵਜ਼ਾ ਅਦਾ ਕਰਨਗੀਆਂ। ਰਿਪੋਰਟ ਦੇ ਜਵਾਬ ਵਿੱਚ ਬੋਰਡ ਅਤੇ ਵਿੱਤ ਮੰਤਰਾਲੇ ਦੇ ਬੁਲਾਰੇ ਨੇ ਕਿਹਾ, ਸੁਪਰਡੈਂਟ ਨੇ 52 ਇੰਸ਼ੋਰੈਂਸ ਕੰਪਨੀਆਂ ਦੀ ਸਮੀਖਿਆ ਕੀਤੀ ਅਤੇ 21 ਵਿੱਚ ਸਿਸਟਮ ਅਤੇ ਮਨੁੱਖੀ ਗਲਤੀਆਂ ਲੱਭੀਆਂ, ਜਿਸ ਨਾਲ 3.1 ਮਿਲੀਅਨ ਡਾਲਰ ਦਾ ਜੁਰਮਾਨਾ ਕੀਤਾ ਗਿਆ। ਪ੍ਰਭਾਵਿਤ ਅਲਬਰਟਨਾਂ ਨੂੰ ਉਹਨਾਂ ਦੇ ਓਵਰਚਾਰਜ ਕੀਤੇ ਪ੍ਰੀਮੀਅਮ ਦੇ ਨਾਲ-ਨਾਲ ਵਿਆਜ ਵਾਪਸ ਕਰ ਦਿੱਤਾ ਗਿਆ ਹੈ। ਭਵਿੱਖ ਦੀਆਂ ਗਲਤੀਆਂ ਦੀ ਸੰਭਾਵਨਾ ਨੂੰ ਘਟਾਉਣ ਲਈ ਇੰਸ਼ੋਰੈਂਸ ਸੁਪਰਡੈਂਟ ਕੰਪਨੀਆਂ ਲਈ ਇੱਕ ਦਿਸ਼ਾ ਨਿਰਦੇਸ਼ ਜਾਰੀ ਕਰ ਰਹੇ ਹਨ। ਕੇਅਰ ਫਸਟ ਇੰਸ਼ੋਰੈਂਸ ਮਾਡਲ ਨੂੰ ਲਾਗੂ ਕਰਨ ਨਾਲ 2027 ਵਿੱਚ ਪੂਰੀ ਤਰ੍ਹਾਂ ਲਾਗੂ ਹੋਣ ਤੇ ਡਰਾਈਵਰਾਂ ਲਈ ਇੱਕ ਸਾਲ ਵਿੱਚ ਘੱਟ ਤੋਂ ਘੱਟ $400 ਦੀ ਬਚਤ ਹੋਵੇਗੀ। ਤੇ ਹੁਣ ਗੱਲਬਾਤ ਕਰਦੇ ਹਾਂ ਅਲਬਰਟਾ ਦੇ ਵਿੱਚ ਬਦ ਤੋਂ ਬਦਤਰ ਹੁੰਦੀ ਜਾ ਰਹੀ ਸਿਹਤ ਸੇਵਾਵਾਂ ਦੀ। ਇੱਕ ਮਾਮਲਾ ਸਾਹਮਣੇ ਆਇਆ ਹੈ ਜਿਸ ਵਿੱਚ ਸਾਊਥ ਅਲਬਰਟਾ ਦੇ ਲੈਥਬ੍ਰਿਜ ਦੇ ਵਿੱਚ ਇੱਕ ਹਸਪੀਟਲ ਦੇ ਵਿੱਚ ਇੱਕ ਔਰਤ ਨੂੰ ਕੈਂਸਰ ਦੇ ਇਲਾਜ ਦੇ ਦੌਰਾਨ ਇੱਕ ਸਟੋਰੇਜ ਰੂਮ ਦੇ ਵਿੱਚ ਰੱਖਿਆ ਗਿਆ। ਬਹੁਤ ਹੀ ਚਿੰਤਾਜਨਕ ਸਥਿਤੀ ਹੈ ਜਿਸ ਦਾ ਸਾਹਮਣਾ ਇਸ ਔਰਤ ਨੂੰ ਕਰਨਾ ਪਿਆ ਤੇ ਉਸ ਔਰਤ ਵੱਲੋਂ ਖੁਲਾਸਾ ਕੀਤਾ ਗਿਆ ਕਿ ਉਸ ਨੂੰ ਕੈਦੀਆਂ ਤੋਂ ਵੀ ਮਾੜਾ ਵਿਹਾਰ ਸਹਿਣਾ ਪਿਆ, ਜਿਸ ਵਿੱਚ ਉਸ ਨੂੰ ਇੱਕ ਗੰਦੇ ਰੂਮ ਦੇ ਵਿੱਚ ਰੱਖਿਆ ਗਿਆ ਜਿੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਸਹੂਲਤ ਨਹੀਂ ਸੀ। ਤੇ ਆਓ ਦੇਖਦੇ ਹਾਂ ਸਪੈਸ਼ਲ ਰਿਪੋਰਟ ਜਿਸ ਵਿੱਚ ਖੁਲਾਸਾ ਕੀਤਾ ਗਿਆ ਹੈ ਕਿ ਕਿਸ ਤਰ੍ਹਾਂ ਦੇ ਰੂਮ ਵਿੱਚ ਉਸ ਨੂੰ ਰੱਖਿਆ ਗਿਆ। ਤਸਵੀਰਾਂ ਇਹ ਬਿਆਨ ਕਰ ਰਹੀਆਂ ਹਨ ਤੇ ਉਸ ਤੋਂ ਬਾਅਦ AHS ਨੇ ਵੀ ਮਾਫੀ ਮੰਗੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਿਹਤਰ ਇਲਾਜ ਸੇਵਾਵਾਂ ਦਾ ਵਾਅਦਾ AHS ਵੱਲੋਂ ਕੀਤਾ ਜਾ ਰਿਹਾ ਹੈ। ਅਲਬਰਟਾ ਲੈਥਬ੍ਰਿਜ ਦੇ ਸ਼ਿਨੂਕ ਰੀਜਨਲ ਹਸਪਤਾਲ ਵਿੱਚ ਇੱਕ ਕੈਂਸਰ ਮਰੀਜ਼ ਨੇ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ ਹੈ, ਜਿਸ ਦੌਰਾਨ ਉਸ ਨੂੰ ਇਲਾਜ ਲਈ ਇੱਕ ਸਟੋਰੇਜ ਰੂਮ ਵਿੱਚ ਰੱਖਿਆ ਗਿਆ ਸੀ। ਉਸ ਨੇ ਕਿਹਾ, ਕੈਦੀਆਂ ਨਾਲ ਵੀ ਇਸ ਤੋਂ ਬਿਹਤਰ ਵਿਵਹਾਰ ਕੀਤਾ ਜਾਂਦਾ ਹੈ। 19 ਜਨਵਰੀ ਨੂੰ ਰੋਲ ਨੂੰ ਕੈਂਸਰ ਦੇ ਇਲਾਜ ਲਈ ਹਸਪਤਾਲ ਵਿੱਚ ਦਾਖਲ ਕੀਤਾ ਗਿਆ ਸੀ। ਰੋਲ ਨੇ ਕਿਹਾ ਕਿ ਹਸਪਤਾਲ ਵਿੱਚ ਦਾਖਲ ਹੋਣ ਤੋਂ ਬਾਅਦ ਉਸ ਨੂੰ ਪਹਿਲੇ 5 ਦਿਨ ਲਈ ਇੱਕ ਵਧੀਆ ਕਮਰਾ ਦਿੱਤਾ ਗਿਆ, ਪਰ ਜਦੋਂ ਕਮਰੇ ਦੀ ਲੋੜ ਵਾਲੇ ਕਿਸੇ ਹੋਰ ਮਰੀਜ਼ ਦੇ ਆਉਣ ਦੀ ਗੱਲ ਹੋਈ ਤਾਂ ਉਸ ਨੂੰ ਉਸ ਦੀ ਥਾਂ ਸਟੋਰੇਜ ਰੂਮ ਵਿੱਚ ਪਹੁੰਚਾ ਦਿੱਤਾ ਗਿਆ। ਪਰ ਉਸ ਨੂੰ ਹੈਰਾਨੀ ਉਦੋਂ ਹੋਈ ਜਦੋਂ ਉਸ ਨੂੰ ਦੱਸਿਆ ਗਿਆ ਕਿ ਉਹਨਾਂ ਦਾ ਕਮਰਾ ਸਟੋਰੇਜ ਰੂਮ ਹੈ, ਜੋ ਇੱਕ ਛੋਟਾ ਅਜਿਹੀ ਜਗ੍ਹਾ ਸੀ ਜਿੱਥੇ ਸਾਫ਼ ਸਹੂਲਤਾਂ ਦੀ ਘਾਟ ਸੀ ਅਤੇ ਉਸ ਨੂੰ ਕਿਹਾ ਗਿਆ ਕਿ ਆਪਣੀਆਂ ਸਹੂਲਤਾਂ ਲਈ ਪਾਣੀ ਅਤੇ ਭੋਜਨ ਲਈ ਇੱਕ ਵੈਂਡਿੰਗ ਮਸ਼ੀਨ ਤੋਂ ਲੈਣ ਲਈ ਵੀ ਮਜਬੂਰ ਕੀਤਾ ਗਿਆ। ਉਸ ਨੇ ਕਿਹਾ ਕਿ ਇਸ ਕਮਰੇ ਵਿੱਚ ਨਾ ਸਿਰਫ ਸੁਵਿਧਾਵਾਂ ਦੀ ਘਾਟ ਸੀ, ਸਗੋਂ ਉਹ ਮੈਨੂੰ ਕੈਦੀਆਂ ਵਾਂਗ ਮਹਿਸੂਸ ਕਰਵਾ ਰਿਹਾ ਸੀ। ਕੈਦੀਆਂ ਨੂੰ ਟਾਇਲਟ ਅਤੇ ਸਿੰਕ ਮਿਲਦੇ ਹਨ ਅਤੇ ਉਹਨਾਂ ਨਾਲ ਇੱਜ਼ਤ ਨਾਲ ਪੇਸ਼ ਆਉਂਦੇ ਹਨ। ਰੋਲ ਨੇ ਇਹ ਵੀ ਕਿਹਾ ਕਿ ਉਸ ਨੂੰ ਜਨਤਕ ਵਾਸ਼ਰੂਮ ਦੀ ਵਰਤੋਂ ਕਰਨ ਲਈ ਮਜਬੂਰ ਕੀਤਾ ਗਿਆ। ਰੋਲ ਨੇ ਇਸ ਐਕਸਪੀਰੀਅੰਸ ਨੂੰ ਸੋਸ਼ਲ ਮੀਡੀਆ ਤੇ ਸਾਂਝਾ ਕੀਤਾ ਤੇ ਕਿਹਾ ਕਿ ਹਸਪਤਾਲ ਦੀ ਇਹ ਸਥਿਤੀ ਉਹਨਾਂ ਦੀ ਸ਼ਖਸੀਅਤ ਅਤੇ ਸਿਹਤ ਦਾ ਸਨਮਾਨ ਨਹੀਂ ਕਰਦੀ। ਉਸਨੇ ਕਿਹਾ ਕਿ ਹਸਪਤਾਲ ਸਟਾਫ ਨੇ ਉਹਨਾਂ ਨਾਲ ਸਹੀ ਵਿਵਹਾਰ ਨਹੀਂ ਕੀਤਾ ਹੈ। ਇਸ ਘਟਨਾ ਦੇ ਬਾਅਦ ਅਲਬਰਟਾ ਹੈਲਥ ਸਰਵਿਸਿਜ਼ ਨੇ ਮਰੀਜ਼ ਤੋਂ ਮਾਫੀ ਮੰਗੀ ਹੈ ਤੇ ਕਿਹਾ ਕਿ ਉਹਨਾਂ ਦੀਆਂ ਚਿੰਤਾਵਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਉਸ ਕਮਰੇ ਨੂੰ ਸਾਫ਼ ਕਰ ਦਿੱਤਾ ਗਿਆ ਹੈ। ਬਿਆਨ ਵਿੱਚ ਕਿਹਾ ਗਿਆ ਕਿ ਸਾਰੇ ਮਰੀਜ਼ਾਂ ਲਈ ਹਸਪਤਾਲ ਦੀਆਂ ਸਹੂਲਤਾਂ ਵਿੱਚ ਸੁਧਾਰ ਕੀਤਾ ਗਿਆ ਹੈ ਅਤੇ ਹੋਰ ਮਰੀਜ਼ਾਂ ਦੀ ਸਥਿਤੀ ਨੂੰ ਧਿਆਨ ਵਿੱਚ ਰੱਖਦੇ ਹੋਏ ਭੋਜਨ ਤੇ ਪਾਣੀ ਦੀ ਪੂਰੀ ਸੁਵਿਧਾ ਮੁਹੱਈਆ ਕਰਵਾਈ ਜਾਵੇਗੀ। ਅਲਬਰਟਾ ਦੇ NDP ਸਿਹਤ ਆਲੋਚਕ ਸਾਰਾ ਹਫਮੈਨ ਨੇ ਕਿਹਾ ਕਿ ਇਹ ਘਟਨਾ ਅਲਬਰਟਾ ਦੀ ਸਿਹਤ ਪ੍ਰਣਾਲੀ ਵਿੱਚ ਗੰਭੀਰ ਸੰਕਟ ਦੀ ਇੱਕ ਉਦਾਹਰਣ ਹੈ। ਉਸਨੇ ਇਸ ਗੱਲ ਦਾ ਹਵਾਲਾ ਦਿੱਤਾ ਕਿ ਮੌਜੂਦਾ ਸਰਕਾਰ ਮਰੀਜ਼ਾਂ ਦੀ ਜ਼ਰੂਰੀ ਇਲਾਜ ਅਤੇ ਸਿਹਤ ਸੁਵਿਧਾਵਾਂ ਨੂੰ ਮੁਹੱਈਆ ਕਰਾਉਣ ਵਿੱਚ ਨਾਕਾਮ ਰਹੀ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਨੂੰ ਬਜਟ ਦਾ ਧਿਆਨ ਹੈ, ਪਰ ਉਹ ਮਰੀਜ਼ਾਂ ਦੇ ਦਰਦ ਅਤੇ ਉਹਨਾਂ ਦੀਆਂ ਜ਼ਰੂਰਤਾਂ ਦੇ ਅਨੁਸਾਰ ਕੁਝ ਨਹੀਂ ਕਰ ਰਹੀ।
ਰੋਲ ਨੇ ਕਿਹਾ ਕਿ ਮੈਂ ਉਮੀਦ ਕਰਦਾ ਹਾਂ ਕਿ ਹਸਪਤਾਲ ਵਿੱਚ ਅਜਿਹੀ ਘਟਨਾ ਦੁਬਾਰਾ ਨਹੀਂ ਹੋਵੇਗੀ। ਤੇ ਹੁਣ ਗੱਲ ਕਰਦੇ ਹਾਂ, ਐਡਮਿੰਟਨ ਪੁਲਿਸ ਵੱਲੋਂ ਇੱਕ ਚੇਤਾਵਨੀ ਜਾਰੀ ਕੀਤੀ ਗਈ ਹੈ, ਜਿਸ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਇੱਕ ਅਪਰਾਧੀ ਨੂੰ ਜੇਲ੍ਹ ਤੋਂ ਰਿਹਾ ਕੀਤਾ ਜਾ ਰਿਹਾ ਹੈ, ਜਿਸ ਦੇ ਉੱਪਰ ਬਹੁਤ ਸੰਗੀਨ ਆਰੋਪ ਹਨ ਤੇ ਉਸਨੇ ਸੈਕਸ ਨਾਲ ਜੁੜੇ ਅਪਰਾਧ ਕੀਤੇ ਹਨ ਤੇ ਲੋਕਾਂ ਨੂੰ ਇਸ ਸੰਬੰਧੀ ਅਲਰਟ ਤੇ ਰਹਿਣ ਦੇ ਲਈ ਕਿਹਾ ਜਾ ਰਿਹਾ ਹੈ ਤੇ ਜੇ ਤੁਹਾਡੇ ਸਾਹਮਣੇ ਇਸ ਆਦਮੀ ਸੰਬੰਧੀ ਕੋਈ ਵੀ ਕਾਰਵਾਈ ਸਾਹਮਣੇ ਆਉਂਦੀ ਹੈ ਤੇ ਤੁਸੀਂ ਪੁਲਿਸ ਨੂੰ ਵੀ ਅਪਰੋਚ ਕਰ ਸਕਦੇ ਹੋ। ਐਡਮਿੰਟਨ ਵਿੱਚ ਇੱਕ ਸੈਕਸ ਅਪਰਾਧੀ ਨੂੰ ਰਿਹਾ ਕੀਤਾ ਜਾ ਰਿਹਾ ਹੈ, ਜਿਸ ਦਾ ਲੰਬਾ ਅਪਰਾਧਿਕ ਇਤਿਹਾਸ ਹੈ ਅਤੇ ਜਿਸ 'ਚ ਬਾਲ ਪੋਰਨੋਗ੍ਰਾਫੀ ਅਤੇ ਅਸ਼ਲੀਲ ਹਰਕਤਾਂ ਸ਼ਾਮਲ ਹਨ। ਇਸ ਸੰਬੰਧੀ ਐਡਮਿੰਟਨ ਪੁਲਿਸ ਨੇ ਚੇਤਾਵਨੀ ਜਾਰੀ ਕੀਤੀ ਹੈ। ਪੁਲਿਸ ਨੇ ਕਿਹਾ ਹੈ ਕਿ ਬਾਇਰਨ ਡਗਲਸ ਹਾਰਪੋਲਡ 60 ਸਾਲਾ ਇੱਕ ਸਜ਼ਾ ਯਾਫਤਾ ਹਿੰਸਕ ਜਿਨਸੀ ਅਪਰਾਧੀ ਹੈ, ਜੋ ਜੇਲ੍ਹ ਤੋਂ ਰਿਹਾ ਹੋਣ ਤੋਂ ਬਾਅਦ ਐਡਮਿੰਟਨ ਵਿੱਚ ਰਹੇਗਾ। ਉਸ ਨੂੰ ਅਦਾਲਤੀ ਹੁਕਮਾਂ ਦੇ ਤਹਿਤ ਮੋਨੀਟਰ ਕੀਤਾ ਜਾਵੇਗਾ। ਉਹ ਇੱਕ ਗਿੱਟੇ ਦਾ ਮੋਨੀਟਰ ਪਹਿਨੇਗਾ ਅਤੇ ਐਡਮਿੰਟਨ ਪੁਲਿਸ ਦੀ ਬਿਹੇਵੀਅਰਲ ਅਸੈਸਮੈਂਟ ਯੂਨਿਟ ਦੁਆਰਾ ਮੈਨੇਜ ਕੀਤਾ ਜਾਵੇਗਾ। ਹਾਰਪੋਲਡ ਦੀ ਰਿਹਾਈ ਤੋਂ ਪਹਿਲਾਂ ਉਸ ਨੂੰ ਸਸਕੈਚੁਅਨ ਵਿੱਚ ਅਸ਼ਲੀਲ ਅਪਰਾਧਾਂ ਦੇ ਲਈ ਗ੍ਰਿਫਤਾਰ ਕੀਤਾ ਗਿਆ ਸੀ। ਉਸ ਤੇ ਕੁਝ ਖਾਸ ਖੇਤਰਾਂ ਵਿੱਚ ਜਾ ਕੇ ਰਹਿਣ ਤੇ ਪਾਬੰਦੀ ਹੈ, ਜਿਵੇਂ ਕਿ ਪਬਲਿਕ ਪਾਰਕ, ਸਕੂਲ ਏਰੀਆ ਤੇ 16 ਸਾਲ ਤੋਂ ਘੱਟ ਉਮਰ ਦੇ ਵਿਅਕਤੀਆਂ ਦੇ ਨੇੜੇ ਨਹੀਂ ਜਾ ਸਕਦਾ। ਪੁਲਿਸ ਦਾ ਕਹਿਣਾ ਹੈ ਕਿ ਜੇਕਰ ਕੋਈ ਹਾਰਪੋਲਡ ਦੁਆਰਾ ਇਨ੍ਹਾਂ ਸ਼ਰਤਾਂ ਦੀ ਕਿਸੇ ਸੰਭਾਵੀ ਉਲੰਘਣਾ ਦਾ ਗਵਾਹ ਹੈ ਤਾਂ ਉਸ ਨੂੰ 780 423 4567 ਤੇ ਐਡਮਿੰਟਨ ਪੁਲਿਸ ਸਰਵਿਸ ਨਾਲ ਸੰਪਰਕ ਕਰਨਾ ਚਾਹੀਦਾ ਹੈ। ਅੱਜ ਦੇ ਲਈ ਇੰਨਾ ਹੀ। ਮੈਨੂੰ Mandeep Pujara ਨੂੰ ਇਹ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। ਕੱਲ੍ਹ ਦੁਬਾਰਾ ਫਿਰ ਮਿਲਦੇ ਹਾਂ, ਤਦ ਤੱਕ ਤੁਸੀਂ ਦੇਖਦੇ ਰਹੋ ਪ੍ਰਾਈਮ ਏਸ਼ੀਆ ਟੀਵੀ, ਤੁਹਾਡਾ ਆਪਣਾ, ਤੁਹਾਡੇ ਲਈ।